ਮੇਰੇ ਹੱਥ ਦੇ ਵਿੱਚ ਦੋ ਬਿੱਲ ਹੈ। ਇੱਕ ਕਈ ਕਈ ਵਾਰੀ ਤਾਂ ਮੈਨੂੰ ਆਪਣੇ ਗਲੇ ਤੇ ਤਰਸ ਆਉਂਦਾ ਹੈ ਕਿ ਮੈਂ ਕਿਤੇ ਵਾਕਿਆ ਹੀ ਆਪਣੇ ਬੋਲ ਤਾਂ ਨਹੀਂ ਖਰਾਬ ਕਰ ਰਿਹਾ ਸਿਰਫ ਵੀਡੀਓ ਬਣਾ ਬਣਾ ਕੇ। ਅਸਲ ਦੇ ਵਿੱਚ ਸੁਧਾਰ ਤਾਂ ਕੋਈ ਹੋ ਨਹੀਂ ਰਿਹਾ। ਪਿਛਲੇ ਦਸ ਸਾਲਾਂ ਤੋਂ ਇੱਕ ਜ਼ਰੀਆ ਫਾਊਂਡੇਸ਼ਨ ਨੇ ਕੰਮ ਕਰ ਰਹੀ ਹੈ ਮੈਡੀਕਲ ਫੀਲਡ ਦੇ ਵਿੱਚ, ਔਰ ਮੈਂ ਪਤਾ ਨਹੀਂ ਕਿੰਨੀਆਂ ਵੀਡੀਓਜ਼ ਬਣਾ ਚੁੱਕਾ। ਨੋ ਡਾਊਟ ਵੀਡੀਓਜ਼ ਲੋਕ ਦੇਖਦੇ ਵੀ ਨੇ ਔਰ ਲੋਕ ਸਪੋਰਟ ਵੀ ਕਰਦੇ ਨੇ, ਪਰ ਮੈਂ ਹੈਰਾਨ ਹਾਂ ਕਿ ਇਕੱਲੇ ਵੀਡੀਓ ਬਣਾ ਬਣਾ ਕੇ ਕੋਈ ਹੱਲ ਹੋਏਗਾ? ਦੇਖਿਆ ਜਾਵੇ ਤਾਂ ਹਰ ਲੀਡਰ ਨੂੰ, ਹਰ ਪੋਲੀਟੀਸ਼ੀਅਨ ਨੂੰ ਮੇਰਾ ਨਾਮ ਪਤਾ ਹੈ, ਉਹਨਾਂ ਨੂੰ ਇਹ ਵੀ ਪਤਾ ਕਿ ਅਨਮੋਲ ਕੌਣ ਹੈ, ਕੀ ਕੰਮ ਕਰਦਾ ਹੈ, ਵਧੀਆ ਕੰਮ ਕਰਦਾ ਹੈ। ਆਲਦੋ ਇਨਡਾਇਰੈਕਟ ਵੇ ਦੇ ਵਿੱਚ ਕਿਤੇ ਨਾ ਕਿਤੇ ਇੰਟਰਵਿਊ ਦੇ ਵਿੱਚ ਮੇਰੇ ਤੇ ਤਵੇ ਵੀ ਲਾ ਹੀ ਦਿੰਦੇ ਨੇ, ਪਰ ਚਲੋ ਜਿਸ ਦਿਨ ਨਾਮ ਲੈ ਕੇ ਬੋਲਣਗੇ ਉਸ ਦਿਨ ਤੁਹਾਡਾ ਭਰਾ ਵੀ ਫਿਰ ਤੁਹਾਨੂੰ ਪਤਾ ਕਿ ਖੁੱਲਾ ਸਾਹਣ ਹੀ ਹੈ, ਤਾਂ ਮੌਕਾ ਭਾਲਦਾ ਵੀ ਕਿਸੇ ਨੇ ਨਾਮ ਲੈਣ ਤੇ ਉਸ ਦਿਨ ਮੈਂ ਆਵਾਂ ਮੈਦਾਨ 'ਚ। ਹੁਣ ਮੈਡੀਕਲ ਮਾਫੀਆ ਬਹੁਤ ਵੱਡਾ ਹੈ। ਮੇਰੇ ਹੱਥ ਨਾ ਹਜੇ ਸਾਈਨਿੰਗ ਪਾਵਰ ਨਹੀਂ ਆਈ। ਜਿਸ ਦਿਨ ਮੇਰੇ ਹੱਥ ਕੋਈ ਸਾਈਨਿੰਗ ਪਾਵਰ ਆ ਗਈ, ਉਸ ਦਿਨ ਮੈਂ ਸਿਸਟਮ 'ਚ ਬਦਲਾਵ ਲੈ ਆਉਂਗਾ। ਅੱਜ ਮੇਰੇ ਹੱਥ ਸਿਰਫ ਅਵੇਅਰਨੈਸ ਪਾਵਰ ਹੈ, ਸੋਸ਼ਲ ਮੀਡੀਆ ਦੀ ਤੁਹਾਡੀ ਸਾਰਿਆਂ ਦੀ ਪਾਵਰ ਹੈ, ਔਰ ਇਹਦਾ ਮੈਂ ਰੱਜ ਕੇ ਇਸਤੇਮਾਲ ਕਰ ਰਿਹਾ। ਜਿਸ ਦਿਨ ਮੇਰੇ ਹੱਥ ਕੋਈ ਸਾਈਨਿੰਗ ਪਾਵਰ ਆ ਗਈ ਜਾਂ ਜਿਸ ਦਿਨ ਮਹਾਰਾਜ ਦੀ ਕਿਰਪਾ ਹੋ ਗਈ ਕਿ ਮੇਰੇ ਸਾਈਨਾਂ ਨਾਲ ਵੀ ਕੋਈ ਚੇਂਜ ਆਉਣ ਲੱਗ ਗਿਆ, ਮੈਂ ਜ਼ੁਬਾਨ ਕੋਈ ਬਹੁਤੀ ਵੱਡੀ ਤਾਂ ਨਹੀਂ ਕੱਢਦਾ, ਪਰ ਐਟਲੀਸਟ ਮੇਰੇ ਲੋਕਾਂ ਨੂੰ, ਮੇਰੇ ਸ਼ਹਿਰ ਨੂੰ ਮੇਰੇ ਤੇ ਮਾਣ ਮਹਿਸੂਸ ਹੋਏਗਾ ਕਿ ਭਾਈ ਕਿਸੇ ਨੇ ਜੀਂਦੇ ਜੀ ਕੁਝ ਕੀਤਾ। ਤਾਂ ਅੱਜ ਵਾਲੀ ਜਿਹੜੀ ਗੱਲ ਹੈ, ਆ ਮੇਰੇ ਹੱਥ ਇੱਕ ਟੀਕਾ ਹੈ, ਜਿਹੜੀ ਅੱਜ ਕੱਲ੍ਹ ਇੱਕ ਬੜੀ ਨਵੀਂ ਬਿਮਾਰੀ ਚੱਲੀ ਹੈ ਜਿਹੜੀ ਬਹੁਤ ਘੱਟ ਬੱਚਿਆਂ ਨੂੰ ਹੋ ਰਹੀ ਹੈ ਤੇ ਇਹਦਾ ਹਜੇ ਇਲਾਜ ਨਹੀਂ ਆਇਆ। ਆ ਟੀਕੇ ਦਾ ਨਾਮ ਹੈ ਮੇਰੇ ਕੋਲ human normal immunoglobulin for intravenous administration I P, Reliance company ਦਾ ਟੀਕਾ ਹੈ। ਮੇਰੇ ਹੱਥ ਦੇ ਵਿੱਚ ਦੋ ਬਿੱਲ ਹੈ। ਇੱਕ ਬਿੱਲ ਹੈ ਜਿਹਦੇ ਤੇ ਇਹਦੀ ਕੀਮਤ ਲੱਗੀ ਹੋਈ ਹੈ ਬਾਰਾਂ ਹਜ਼ਾਰ ਚੁਰਾਸੀ ਰੁਪਏ, ਇੱਕ ਬਿੱਲ ਹੈ ਸੇਮ ਟੀਕਾ ਸੇਮ ਕੰਪਨੀ ਜਿਹਦੇ ਉੱਤੇ ਕੀਮਤ ਲੱਗੀ ਹੋਈ ਹੈ ਵੀਹ ਹਜ਼ਾਰ ਰੁਪਏ। ਯਾਰ ਗਰੀਬ ਬੰਦਾ ਜਿਹਨੂੰ ਵਿਚਾਰੇ ਨੂੰ ਐਮ ਆਰ ਪੀ ਤੋਂ ਇਲਾਵਾ ਹੋਰ ਕੁਝ ਪੜ੍ਹਨਾ ਨਹੀਂ ਆਉਂਦਾ, ਉਹ ਤੁਹਾਡੇ ਕਿੱਥੇ ਦਵਾਈਆਂ ਦੇ ਟੀਕਿਆਂ ਦੇ ਜਾ ਕੇ ਰੇਟ ਪਤਾ ਕਰੇ ਕਿ ਕੀ ਹੈ। ਲੱਖ ਦੀ ਲਾਨਤ ਲਾਨਤ ਹੈ ਐਸੇ ਲੀਡਰਾਂ ਤੇ ਜਿਨ੍ਹਾਂ ਨੂੰ ਇਹਨਾਂ ਮੁੱਦਿਆਂ ਬਾਰੇ ਪਤਾ ਵੀ ਹੈ ਫਿਰ ਵੀ ਨਹੀਂ ਬੋਲ ਰਹੇ। ਮੈਂ ਹੈਰਾਨ ਆ ਲੋਕਾਂ ਨੂੰ, ਮੈਂ ਚਲੋ ਕੀ ਉਹ ਬੋਲਾਂ, ਲੋਕ ਤਾਂ ਵਿਚਾਰੇ ਮੇਰੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਕਮੈਂਟ ਵੀ ਕਰਦੇ ਨੇ ਕਿ ਉਹ ਵੀਡੀਓ ਵਾਇਰਲ ਹੋਵੇ। ਜੇ ਮੇਰੀ ਮੇਰੀ ਵੀਡੀਓ ਪੰਜਾਬ ਦੇ ਰਿਕਸ਼ੇ ਵਾਲੇ ਤੱਕ ਪਹੁੰਚ ਸਕਦੀ ਹੈ, ਪੰਜਾਬ ਦੇ ਲੋਕਾਂ ਤੱਕ ਪਹੁੰਚ ਸਕਦੀ ਹੈ, ਇਹਨਾਂ ਲੀਡਰਾਂ ਤੱਕ ਨਹੀਂ ਪਹੁੰਚ ਸਕਦੀ? ਇਹ ਕਿਹੜਾ ਇੰਸਟਾਗ੍ਰਾਮ ਫੇਸਬੁੱਕ ਨਹੀਂ ਚਲਾਉਂਦੇ? ਪਰ ਫਿਰ ਵੀ ਸ਼ਰਮ ਵਾਲੀ ਗੱਲ ਦੇਖੋ ਕਿ ਮੇਰੀ ਵੀਡੀਓ ਨੂੰ ਕਿੱਦਾਂ ਇਗਨੋਰ ਕਰਦੇ ਹੋਣਗੇ। ਮੈਡੀਕਲ ਮਾਫੀਆ ਬਹੁਤ ਵੱਡਾ ਮਾਫੀਆ ਹੈ। ਇਹ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਇਹਨੂੰ ਨੱਥ ਪਾਈ ਜਾਵੇ। ਨੱਥ ਕਿਵੇਂ ਪਏਗੀ, ਮੈਂ ਤਾਂ ਇਹ ਵੀ ਦੱਸਤਾ ਸੀ। ਆਹ ਟੀਕਾ ਹੈ ਸਾਡੇ ਹੱਥ ਦੇ ਵਿੱਚ ਜਿਹਦੀ ਐਮ ਆਰ ਪੀ ਵੀਹ ਹਜ਼ਾਰ ਹੈ। ਕੋਈ ਇਹਨੂੰ ਵੀਹ ਹਜ਼ਾਰ ਦਾ ਵੇਚੀ ਜਾਂਦਾ, ਕੋਈ ਇਹਨੂੰ ਅਠਾਰਾਂ ਹਜ਼ਾਰ ਦਾ ਵੇਚੀ ਜਾਂਦਾ, ਕੋਈ ਇਹਨੂੰ ਸੋਲਾਂ ਹਜ਼ਾਰ ਦਾ ਵੇਚੀ ਜਾਂਦਾ। ਇਹਦੀ ਅਸਲ ਕੀਮਤ ਕੀ ਹੈ ਕਿਸੇ ਨੂੰ ਪਤਾ ਹੀ ਨਹੀਂ। ਪਿਛਲੀ ਵੀਡੀਓ 'ਚ ਬੜਾ ਰੌਲਾ ਪਿਆ ਸੀਗਾ ਕਿ ਡਾਕਟਰ ਅਖੇ ਕਰੋੜਾਂ ਰੁਪਏ ਲਾਉਂਦੇ ਆਪਣੀ ਪੜ੍ਹਾਈ ਤੇ, ਉਹ ਕੀ ਕਰਨ, ਕਿੱਥੇ ਜਾਣ। ਤੇ ਯਾਰ ਐਸਾ ਕਿਹੜਾ ਕਾਰੋਬਾਰ ਹੈ ਜਿਹਦੇ ਵਿੱਚ ਸੌ ਰੁਪਇਆ ਤੁਸੀਂ ਪ੍ਰੋਡਕਟ ਤੇ ਲਾਓ ਤੇ ਉਹਨੂੰ ਦੋ ਹਜ਼ਾਰ ਰੁਪਏ ਦਾ ਵੇਚੋ? ਆਹ ਟੀਕੇ ਦੀ ਕੀਮਤ ਕੀ ਹੋਏਗੀ, ਅਸਲ ਕੀਮਤ ਤਾਂ ਚਲੋ ਹੁਣ ਇਹ ਕੰਪਨੀ ਹੀ ਜਾਣਦੀ ਹੈ, ਪਰ ਇਹ ਕੀਮਤ, ਇਹ ਟੀਕਾ ਕਿਤੇ ਵੀਹ ਹਜ਼ਾਰ ਦਾ ਵਿਕ ਰਿਹਾ, ਕਿਤੇ ਬਾਰਾਂ ਹਜ਼ਾਰ ਦਾ ਵਿਕ ਰਿਹਾ, ਕਿਤੇ ਇਹ ਗੱਲ ਜਾਇਜ਼ ਹੈਗੀ ਆ?
ਇਹ ਗੱਲ ਇਹ ਗੱਲ ਨਾਲ ਤੁਸੀਂ ਸਹਿਮਤ ਹੈਗੇ ਹੋ? ਜਿਹੜਾ ਬੰਦਾ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ, ਉਹ ਬੰਦਾ comment ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰੇ, ਸ਼ੇਅਰ ਕਰਕੇ ਪਹੁੰਚਾਵੇ ਸਿਸਟਮ ਤੱਕ। ਮੈਨੂੰ ਤਰਸ ਆਉਂਦਾ ਇਹਨਾਂ ਲੋਕਾਂ ਤੇ, ਵਿਚਾਰਿਆਂ ਤੇ, ਜਿਹੜੇ ਯਾਰ ਆ ਅੱਜ ਜਿਹੜਾ ਸਾਡਾ ਸੀਐਮ ਸਾਹਿਬ ਨੂੰ ਜਾਂ ਸਾਡੇ ਲੀਡਰਾਂ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ ਜਾਂ ਇਗਨੋਰ ਕਰ ਰਹੇ ਹੋ। ਅੱਜ ਪੰਜਾਬ ਕਿਹੜੀ ਪਾਰਟੀ ਦੇ ਮੈਨੀਫੈਸਟੋ 'ਚ ਇਹ ਚੀਜ਼ ਹੈਗੀ ਹੈ? ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਾਂ, ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਦੋ ਮੈਡੀਕਲ ਕਾਲਜ ਖੁੱਲੇ ਨਵੇਂ ਤੇ ਹਰਿਆਣੇ ਦੇ ਵਿੱਚ ਅੱਠ ਖੁੱਲੇ ਨੇ। ਪੰਜਾਬ ਦੇ ਵਿੱਚ ਦੋ ਮੈਡੀਕਲ ਕਾਲਜ ਖੁੱਲੇ ਨੇ ਨਵੇਂ ਪਿਛਲੇ ਦਸ ਸਾਲਾਂ 'ਚ ਤੇ ਹਰਿਆਣੇ ਦੇ ਵਿੱਚ ਅੱਠ ਖੁੱਲੇ ਨੇ। ਇੱਥੋਂ ਹਿਸਾਬ ਲਾ ਲਓ ਸਾਡੇ ਮੈਡੀਕਲ ਦਾ ਕੀ ਹਾਲ ਹੋਏਗਾ। ਇੰਨਾ ਕੁ ਬੇੜਾ ਗਰਕਿਆ ਪਿਆ ਸਾਡੇ ਸਿਸਟਮ ਦਾ, ਜਿਹਦਾ ਮੈਂ ਹੁਣ ਕਸੂਰ। ਹੁਣ ਆਹ ਵਿਚਾਰਾ ਪੇਸ਼ੈਂਟ ਆਇਆ, ਸੀਏ ਦੀ ਪ੍ਰੋਬਲਮ ਆਈ ਹੈ ਯਾਰ, ਉਹਨਾਂ ਕੋਲ ਪੈਟ ਸਕੈਨ ਲਿਖਤੀ ਡਾਕਟਰ ਨੇ। ਹੁਣ ਚੌਦਾਂ ਹਜ਼ਾਰ ਦੀ ਪੈਟ ਸਕੈਨ ਹੀ ਸਾਡੇ ਕਿਸੇ ਸਰਕਾਰੀ ਹਸਪੀਟਲ 'ਚ ਪੈਟ ਸਕੈਨ ਹੀ ਨਹੀਂ ਹੁੰਦੀ, ਕਿੱਥੇ ਜਾਣ? ਮੈਨੂੰ ਕਹਿ ਦਿੰਦੇ ਨੇ ਕਿ ਤੂੰ ਰੌਲਾ ਪਾਨਾ ਹੈ। ਹੁਣ ਮੈਂ ਬੜੀਆਂ ਗੱਲਾਂ ਨੇ ਜਿਹੜੀਆਂ ਮੈਂ ਸ਼ਾਇਦ ਅੱਗੇ ਅੱਗੇ ਪੋਡਕਾਸਟ ਦੇ ਵਿੱਚ ਸਭ ਦੱਸੂਗਾ ਇਹਨਾਂ ਨੂੰ ਲੋਕਾਂ ਨੂੰ ਕਿ ਕੀ ਕੀ ਇਹਨਾਂ ਦਾ ਅਸਲ ਮੁੱਦਾ ਹੈਗਾ। ਪਰ ਮੈਨੂੰ ਨਾ ਬੜਾ ਤਰਸ ਆਉਂਦਾ ਯਾਰ ਇਹਨਾਂ ਲੀਡਰਾਂ ਤੇ, ਬਰਸਾਤੀ ਡੱਡੂਆਂ ਵਾਂਗੂ। ਹੁਣ ਤੁਸੀਂ ਦੇਖੋ, ਹਰ ਲੀਡਰ ਇੱਕ ਇੱਕ ਸ਼ਹਿਰ 'ਚ ਤੁਹਾਨੂੰ ਸਵੇਰੇ ਸ਼ਾਮ ਧੱਕੇ ਖਾਂਦਾ ਨਜ਼ਰ ਆ ਰਿਹਾ ਹੋਏਗਾ, ਹੈ ਰੈਲੀਆਂ ਤੇ ਰੈਲੀਆਂ, ਰੈਲੀਆਂ ਤੇ ਰੈਲੀਆਂ। ਇਹਨਾਂ ਨੂੰ ਪੁੱਛੋ, ਜਿੰਨਾ ਜ਼ੋਰ ਤੁਸੀਂ ਆਹ ਦਿਨਾਂ 'ਚ ਲਾ ਰਹੇ ਹੋ, ਜੇ ਕਿਤੇ ਇੰਨਾ ਜ਼ੋਰ ਆ ਪਿਛਲੇ ਸਾਢੇ ਚਾਰ ਸਾਲਾਂ 'ਚ ਲਾਇਆ ਹੁੰਦਾ ਤਾਂ ਤੁਹਾਨੂੰ ਅੱਜ ਘਰ ਘਰ ਵੋਟ ਮੰਗਣ ਦੀ ਲੋੜ ਪੈਂਦੀ? ਔਰ ਮੈਂ ਕਹਿੰਦਾ ਕੁਝ ਲੀਡਰਾਂ ਦਾ ਤਾਂ ਇੰਨਾ ਕੁ ਬੇੜਾ ਗਰਕਿਆ ਪਿਆ ਜਿਨ੍ਹਾਂ ਦਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਹੀ ਔਖਾ ਹੈ। ਇਹ ਵੀਡੀਓ ਨੂੰ ਅਗਰ ਤੁਸੀਂ ਸਹਿਮਤ ਹੋ ਕਿ ਇਹ ਟੀਕਾ ਜਿਹੜਾ ਉਹ ਵੀਹ ਹਜ਼ਾਰ ਦਾ ਨਹੀਂ ਵਿਕਣਾ ਚਾਹੀਦਾ, ਇਸ ਵੀਡੀਓ ਨੂੰ ਸ਼ੇਅਰ ਕਰੋ। ਇਸ ਵੀਡੀਓ ਨੂੰ ਸ਼ੇਅਰ ਕਰਕੇ ਉਸ ਹਰ ਸਿਸਟਮ ਦੇ ਬੰਦੇ ਤੇ ਚਪੇੜਾ ਜਿਹੜਾ ਤੇ ਕੰਮ ਨਹੀਂ ਕਰ ਰਿਹਾ। ਉਹ ਮੈਨੂੰ ਦੱਸੋ ਤਾਂ ਸਹੀ, ਕੰਮ ਕਿਉਂ ਨਹੀਂ ਕਰ ਰਹੇ? ਇਹ ਟੀਕਾ ਕੋਈ ਲੈ ਰਿਹਾ ਬਾਰਾਂ ਹਜ਼ਾਰ ਦਾ, ਕੋਈ ਲੈ ਰਿਹਾ ਅਠਾਰਾਂ ਹਜ਼ਾਰ ਦਾ, ਕੋਈ ਲੈ ਰਿਹਾ ਵੀਹ ਹਜ਼ਾਰ ਦਾ, ਕਿਉਂ ਭਾਈ? ਕਿਸੇ ਦੀ ਹਰਾਮ ਦੀ ਕਮਾਈ ਆ? ਇੱਕੋ ਟੀਕਾ, ਇੱਕੋ ਕੰਪਨੀ, ਇਹ ਕਿਉਂ ਕਿਤੇ ਵੀਹ ਹਜ਼ਾਰ ਦਾ ਵਿਕ ਰਿਹਾ, ਕਿਤੇ ਬਾਰਾਂ ਹਜ਼ਾਰ ਦਾ ਵਿਕ ਰਿਹਾ? ਇਹ ਹਰ ਜਗ੍ਹਾ ਇੱਕੋ ਰੇਟ ਤੇ ਕਿਉਂ ਨਹੀਂ ਵਿਕ ਰਿਹਾ? ਕੀ ਮੈਨੂੰ ਕੋਈ ਪੜ੍ਹਿਆ ਲਿਖਿਆ ਡਾਕਟਰ, ਕੋਈ ਪੜ੍ਹਿਆ ਲਿਖਿਆ ਪੋਲੀਟੀਸ਼ੀਅਨ, ਕੀ ਪੜ੍ਹਿਆ ਲਿਖਿਆ ਕੋਈ ਹੈਲਥ ਮਿਨਿਸਟਰ ਮੈਨੂੰ ਇਹ ਗੱਲ ਦਾ ਜਵਾਬ ਦੇ ਸਕਦਾ ਕਿ ਸਾਡੀ ਪੰਜਾਬ 'ਚ ਐਮ ਆਰ ਪੀ ਤੈਅ ਕਿਉਂ ਨਹੀਂ ਹੋ ਰਹੀ ਦਵਾਈਆਂ ਦੇ ਉੱਤੇ? ਹਸਪੀਟਲਾਂ ਦੇ ਵਿੱਚ ਸਰਕਾਰੀ ਹਸਪੀਟਲ ਇਲਾਜ ਹੈ ਨਹੀਂ, ਪ੍ਰਾਈਵੇਟ ਦੇ ਵਿੱਚ ਵਿਚਾਰੇ ਲੋਕ ਕਰਾ ਨਹੀਂ ਸਕਦੇ ਤੇ ਬੰਦਾ ਜਾਵੇ ਕਿੱਥੇ? ਮੇਰੇ ਕੋਲ ਰੋਜ਼ ਮਰੀਜ਼ ਆਉਂਦੇ ਨੇ, ਸਿਵਲ ਹਸਪੀਟਲ ਗਏ, ਉੱਥੇ ਇਲਾਜ ਨਹੀਂ ਹੋ ਰਿਹਾ, ਡਾਕਟਰ ਨੇ ਪੰਜਾਹ ਹਜ਼ਾਰ ਮੰਗ ਲਿਆ। ਉਹ ਮੇਰੇ ਨਾਲ ਕਰੋ ਆ ਕੇ ਡਿਬੇਟ, ਬੈਠੋ। ਜਿੰਨੇ ਵੀ ਲੀਡਰ ਅੱਜ ਵੋਟਾਂ ਦੇ ਵਿੱਚ ਖੜੇ ਨੇ, ਮੈਨੂੰ ਮੌਕਾ ਦਿਓ ਆਪਣੇ ਨਾਲ ਪੋਡਕਾਸਟ ਕਰਨ ਦਾ। ਮੈਂ ਲਾਈਵ ਸੱਦਾ ਦੇ ਰਿਹਾ, ਮੈਨੂੰ ਮੌਕਾ ਦਿਓ ਪੋਡਕਾਸਟ ਕਰਨ ਦਾ, ਮੈਂ ਪੁੱਛਾਂ ਤੁਹਾਨੂੰ ਤੁਸੀਂ ਜ਼ਮੀਨੀ ਪੱਧਰ ਤੇ ਕੀਤਾ ਕੀ ਹੈ। ਪਰ ਨਹੀਂ, ਤੁਸੀਂ ਸਿਰਫ ਇਸ ਟਾਈਮ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹੋ ਔਰ ਲੋਕ ਫਿਰ ਬੇਵਕੂਫ ਬਣ ਜਾਣਗੇ ਤੇ ਫਿਰ ਬੁਰਾ ਹਾਲ ਹੋ ਜਾਏਗਾ। ਉਮੀਦ ਹੈ ਕਿ ਇਸ ਮੁੱਦੇ ਤੇ ਮੈਨੂੰ ਜ਼ਰੂਰ ਕੋਈ ਤੁਸੀਂ ਜਵਾਬ comment ਕਰਕੇ ਦਿਓਗੇ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤੇ ਮੈਨੂੰ ਦੱਸੋ ਕਿ ਮੈਂ ਕੀ ਕਰਾਂ ਇਹਨਾਂ ਦਾ। ਇੱਕ ਟੀਕਾ ਪੇਸ਼ੈਂਟ ਵੀਹ ਹਜ਼ਾਰ ਦਾ ਲੈ ਰਿਹਾ, ਇੱਕ ਜਗ੍ਹਾ ਅੱਠ ਹਜ਼ਾਰ ਦਾ ਲੈ ਰਿਹਾ, ਸੌਰੀ ਬਾਰਾਂ ਹਜ਼ਾਰ ਦਾ ਲੈ ਰਿਹਾ, ਮੈਂ ਕਰਾਂ ਕੀ? ਤਰਸ ਆਉਂਦਾ ਮੈਨੂੰ ਆਪਣੇ ਹਾਲਾਤ ਦੇਖ ਕੇ, ਆਪਣੇ ਮੈਡੀਕਲ ਸਿਸਟਮ ਦੇ, ਕਿ ਕਿਵੇਂ ਲੋਕਾਂ ਦੇ ਘਰ ਵਿਕ ਜਾਂਦੇ ਨੇ ਇਲਾਜ ਕਰਾਉਂਦੇ ਕਰਾਉਂਦੇ, ਇਲਾਜ ਜੋਗੇ ਪੈਸੇ ਨਹੀਂ ਬਚਦੇ ਉਹਨਾਂ ਕੋਲ। ਧੰਨਵਾਦ।